ਮੇਰਾ ਬੱਚਾ ਲਿਆ ਦੋ।
ਬੱਚੇ ਨੇ ਜ਼ੁਲਮ ਕਮਾਇਆ ਉਹਨੇ, ਪਾਪ ਕਮਾਇਆ।
ਮੇਰਾ ਦੁਸ਼ਮਣ ਮੇਰੇ ਬੱਚੇ ਦੇ ਸ਼ਰਨ ਨੂੰ, ਸ਼ਰਨ ਨੂੰ ਬੱਚਾ ਮਾਰ ਕੇ, ਮਾਸੂਮ ਜਿਹਾ 13 ਸਾਲ ਦਾ ਮੇਰਾ ਬੱਚਾ ਸੀਗਾ, ਸੁੱਤੇ ਨੂੰ ਮਾਰ ਗਏ। ਮੈਂ ਛੱਡ ਕੇ ਹੀ ਨਾ ਜਾਂਦੀ ਆਪਣੇ ਬੱਚੇ ਨੂੰ।
ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਅਤੇ ਦਿਲ ਨੂੰ ਦਹਿਲਾ ਦੇਣ ਵਾਲੀ ਇਹ ਖਬਰ ਹੈ, ਜਿੱਥੇ ਸਵੇਰ ਸਮੇਂ ਮਾਂ ਸੈਰ ਕਰਨ ਦੇ ਲਈ ਗਈ ਸੀ ਅਤੇ ਉਸ ਦਾ ਪੁੱਤ, ਜਿਸ ਦੀ ਉਮਰ 13 ਸਾਲ ਦੀ ਸੀ, ਉਹ ਘਰ ਦੇ ਵਿੱਚ ਸੁੱਤਾ ਪਿਆ ਸੀ। ਘਰ ਦੇ ਵਿੱਚ ਇਸ ਬੱਚੇ ਤੋਂ ਇਲਾਵਾ ਉਸ ਦੇ ਚਾਚੇ ਮੌਜੂਦ ਸੀ, ਪਰ ਜਦੋਂ ਮਾਂ ਨੇ ਆ ਕੇ ਦੇਖਿਆ ਤਾਂ ਇਸ ਮਾਸੂਮ ਬੱਚੇ ਦੇ ਸਰੀਰ ਦੇ ਉੱਪਰ ਚਾਕੂ ਦੇ ਨਾਲ ਵੱਡੇ ਜ਼ਖਮ ਕੀਤੇ ਹੋਏ ਸੀ ਅਤੇ ਚਾਕੂ ਵੀ ਉੱਥੇ ਹੀ ਛੱਡ ਦਿੱਤਾ ਗਿਆ ਸੀ। ਮਾਂ ਨੇ ਆਪਣੇ ਕੰਬਦੇ ਹੱਥਾਂ ਦੇ ਨਾਲ ਉਸ ਚਾਕੂ ਨੂੰ ਬਾਹਰ ਕੱਢਿਆ। ਉਸ ਦਾ ਪੁੱਤ ਲਹੂ ਲੁਹਾਨ ਸੀ। ਇਹ ਸਭ ਕੁਝ ਦੇਖਣ ਤੋਂ ਬਾਅਦ ਸਾਰਾ ਪਰਿਵਾਰ ਡਰ ਗਿਆ। ਪਟਿਆਲਾ ਦੇ ਆਨੰਦ ਨਗਰ ਤ੍ਰਿਪੜੀ ਦਾ ਇਹ ਸਾਰਾ ਮਾਮਲਾ ਹੈ, ਜਿੱਥੇ 13 ਸਾਲ ਦੇ ਬੱਚੇ ਨੂੰ ਚਾਕੂ ਮਾਰ-ਮਾਰ ਕੇ ਖਤਮ ਕਰ ਦਿੱਤਾ ਗਿਆ। ਸਰੀਰ ਤੇ ਬੁਰੀ ਤਰ੍ਹਾਂ ਦੇ ਨਾਲ ਵੱਟ-ਟੁੱਕ ਦੇ ਨਿਸ਼ਾਨ ਸਾਫ਼ ਦੇਖੇ ਜਾ ਸਕਦੇ ਸੀ। ਮ੍ਰਿਤਕ ਬੱਚੇ ਦੇ ਤਿੰਨ ਚਾਚਿਆਂ ਦੇ ਵੱਲੋਂ ਇਸ ਨੂੰ ਅੰਜਾਮ ਦਿੱਤਾ ਗਿਆ। ਮ੍ਰਿਤਕ ਦੀ ਮਾਤਾ ਨੇ ਦੱਸਿਆ ਕਿ ਘਰ ਦੇ ਵਿੱਚ ਇਹ ਬੱਚਾ ਸੁੱਤਾ ਪਿਆ ਸੀ ਅਤੇ ਚਾਚੇ ਧੱਕੇ ਦੇ ਨਾਲ ਘਰ ਦੇ ਅੰਦਰ ਦਾਖਲ ਹੋਏ ਅਤੇ ਸੁੱਤੇ ਪਏ ਇਸ ਬੱਚੇ ਨੂੰ, ਜਿਸ ਦਾ ਨਾਮ ਸ਼ਰਨ ਦੱਸਿਆ ਜਾ ਰਿਹਾ ਹੈ, ਬੇਰਹਿਮੀ ਦੇ ਨਾਲ ਮਾਰ ਕੇ ਫਰਾਰ ਹੋ ਗਏ। ਵੀਰਵਾਰ ਸਵੇਰੇ 7 ਤੋਂ 8 ਵਜੇ ਇਹ ਸਾਰੀ ਘਟਨਾ ਵਾਪਰੀ ਹੈ। ਫਿਲਹਾਲ ਇਸ ਦੇ ਪਿੱਛੇ ਦਾ ਕਾਰਨ ਪਤਾ ਨਹੀਂ ਚੱਲ ਸਕਿਆ। ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਵੇਗਾ ਕਿ ਆਖਿਰਕਾਰ ਇਹ ਹੋਇਆ ਕੀ ਕਿ ਇੱਕ ਮਾਸੂਮ ਬੱਚੇ ਦੇ ਨਾਲ ਐਡੀ ਵੱਡੀ ਦੁਸ਼ਮਣੀ ਉਸ ਦੇ ਹੀ ਰਿਸ਼ਤੇਦਾਰ, ਜੋ ਕਿ ਚਾਚੇ ਲੱਗਦੇ ਸਨ, ਉਹਨਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਹੈ ਅਤੇ ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਇਸ ਪੂਰੀ ਘਟਨਾ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਸਨੇ ਆਪਣੇ ਬੱਚੇ ਨੂੰ ਇਹੋ ਜਿਹੀ ਮਾੜੇ ਹਾਲਾਤਾਂ ਦੇ ਵਿੱਚ ਦੇਖਿਆ। ਘਰ ਦੇ ਵਿੱਚ ਥਾਂ-ਥਾਂ ਤੇ ਖੂਨ ਦੇ ਨਿਸ਼ਾਨ ਵੀ ਦੇਖੇ ਗਏ ਨੇ। ਮ੍ਰਿਤਕ ਨੌਜਵਾਨ ਦੀ ਦੇਹ ਨੂੰ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਦੇ ਲਈ ਰਜਿੰਦਰਾ ਹਸਪਤਾਲ ਵਿਖੇ ਰਖਵਾ ਦਿੱਤਾ ਗਿਆ ਹੈ ਤੇ ਇੱਧਰ ਰਿਸ਼ਤੇਦਾਰਾਂ ਨੇ ਘਟਨਾ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਜੋ ਕੁਝ ਵੀ ਦੱਸਿਆ, ਉਹ ਸਭ ਦੇ ਸਾਹਮਣੇ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਕਿਰਪਾਨਾਂ ਅਤੇ ਗੰਡਾਸਿਆਂ ਦੇ ਨਾਲ ਸ਼ਰਨ ਨੂੰ ਬੁਰੀ ਤਰ੍ਹਾਂ ਵੱਢ ਦਿੱਤਾ ਗਿਆ।
ਮੈਂ ਨਾ ਜੀ ਸੁੱਤਾ ਪਿਆ ਸੀਗਾ ਜੀ ਘਰੇ, ਸਾਨੂੰ ਕੁਛ ਨਹੀਂ ਪਤਾ ਜੀ। ਮੈਨੂੰ ਸਿਰਫ ਇੱਕਦਮ ਮੰਮੀ ਨੇ ਵੀ ਨਹੀਂ ਦੱਸ ਕੇ ਆਈ, ਸਾਡੇ ਘਰੇ ਕੈਮਰੇ ਲੱਗੇ ਹੋਏ ਤੇ ਤੁਸੀਂ ਦੇਖ ਲਿਓ। ਮਾਮਾ ਆ ਕੇ ਫਟਾਫਟ ਗੇਟ ਖੜਕਾਇਆ, ਕਹਿੰਦਾ, "ਓਏ, ਤੈਨੂੰ ਪਤਾ ਨਹੀਂ ਲੱਗਿਆ, ਕਾਂਡ ਹੋ ਗਿਆ।" ਮੈਂ ਕਿਹਾ, "ਮਾਮੇ, ਕੀ ਹੋਇਆ?" ਕਹਿੰਦਾ, "ਐਵੇਂ ਐਵੇਂ ਸ਼ਰਨ ਦੇ ਚਾਕੂ ਮਾਰਤੇ, ਉਹਨੂੰ ਛੁਰੇ ਮਾਰਤੇ, ਸ਼ਰਨ ਨੂੰ ਮਾਰਤਾ।" ਮੈਂ ਕਿਹਾ, "ਕਿੰਨੇ?" ਮਾਮਾ ਭੱਜ ਗਿਆ ਜੀ ਪਿੱਛੋਂ ਮੋਟਰਸਾਈਕਲ ਚੱਕ ਕੇ। ਮੈਂ ਆਇਆ ਫਟਾਫਟ, ਦੇਖਿਆ ਕਿ ਜੀ ਮੇਰੀ ਮਾਸੀ ਦਾ ਦੇਵਰ ਹੈ ਜਿਹਦਾ ਨਾਮ ਹੈ ਜੋਨੀ, ਜੋਨੀ ਜਿਹਦਾ ਨਾਮ ਹੈ ਜੀ, ਉਹ ਅੰਦਰੋਂ ਟੱਪ ਕੇ ਉੱਪਰੋਂ ਗਿਆ। ਮਾਸੜ ਕੰਮ ਤੇ ਸੀਗਾ, ਮਾਸੀ ਮੇਰੀ ਸੈਰ ਕਰਦੀ ਸੀਗੀ ਬਾਹਰ ਗਲੀ 'ਚ, ਡਾਕਟਰ ਨੇ ਥਾਇਰਾਇਡ ਦੀ ਸੈਰ ਦੱਸੀ ਵੀ ਹੈ। ਉਹ ਉੱਪਰੋਂ ਗਿਆ, ਪੌੜੀਆਂ ਦੇ ਵਿੱਚੋਂ ਜਾ ਕੇ ਹਥਿਆਰ ਚਾਕੂ ਨਾਲ ਉਹਦਾ ਗਲਾ ਵੱਢਿਆ ਮੇਰੇ ਭਰਾ ਦਾ, ਸ਼ਰਨ ਦਾ। ਉਹਨਾਂ ਦਾ ਭਰਾ ਜੋਨੀ, ਹੈਪੀ, ਮੋਨੂ, ਇਹ ਤਿੰਨੇ ਜਾਣੇ ਘਰੇ ਸੀਗੇ ਜੀ। ਉਹ ਆ ਕੇ ਉੱਪਰੋਂ ਟੱਪ ਕੇ ਨਹਾ ਕੇ ਗਿਆ ਘਰੋਂ। ਇਹ ਤਿੰਨੇ ਜਾਣੇ ਘਰੇ ਸੀਗੇ, ਹੈਪੀ, ਮੋਨੂ ਤੇ ਜੋਨੀ।
ਇਹ ਤਿੰਨੇ ਜਾਣੇ ਵਿੱਚ ਘਰੇ ਸੀਗੇ। ਸਾਨੂੰ ਤਾਂ ਸਾਡੀ ਬਣਦੀ ਕਾਰਵਾਈ, ਇਨਸਾਫ ਚਾਹੀਦਾ। ਸਾਡਾ ਛੋਟਾ ਜਿਹਾ 13 ਸਾਲ ਦਾ ਬੱਚਾ ਮਰਿਆ ਹੈ। ਸਾਡਾ 13 ਸਾਲ ਦਾ ਬੱਚਾ ਮਰਿਆ ਜੀ।
ਉਹਨਾਂ ਦਾ ਵੀ ਹੱਥ ਹੈ ਵਿੱਚ, ਉਹਨਾਂ ਦਾ ਵੀ ਹੱਥ।
ਉਹਨਾਂ ਦਾ ਵੀ ਹੱਥ।
ਕੀ ਨਾਮ ਹੈ ਜੀ?
ਹਰਪ੍ਰੀਤ ਕੌਰ ਹੈ ਜੀ।
ਹਰਪ੍ਰੀਤ ਜੀ, ਕੀ ਹੋਇਆ ਉਦੋਂ? ਇੱਧਰ ਦੇਖੋ।
ਕੀ ਹੋਇਆ ਜੀ, ਸਵੇਰੇ ਅਸੀਂ ਸੁੱਤੇ ਪਏ ਸੀ ਘਰ, ਮੇਰੀ ਭੈਣ ਦਾ ਫੋਨ ਆਇਆ ਵੀ ਸ਼ਰਨ ਨੂੰ ਮਾਰਿਆ, ਚਾਕੂਆਂ ਨਾਲ ਮਾਰਿਆ। ਅਸੀਂ ਆਏ, ਮੈਂ ਭੱਜੀ ਭੱਜੀ ਆਈ, ਆ ਕੇ ਦੇਖਿਆ ਕਮਰੇ ਵਿੱਚ ਸਾਰਾ ਖੂਨੋ ਖੂਨ ਹੋਇਆ ਪਿਆ ਸੀ ਕਮਰਾ। ਮੁੰਡਾ ਸਾਡਾ ਖਤਮ ਸੀਗਾ। ਚਾਕੂ ਉਹਦੇ ਪੇਟ ਵਿੱਚੋਂ ਮੇਰੀ ਭੈਣ ਨੇ ਖੁਦ ਕੱਢਿਆ। ਮੁੰਡਾ ਖਤਮ ਸੀਗਾ, ਡੈੱਡ ਸੀਗਾ। ਮੈਂ ਵੀ ਹੱਥ ਲਾ ਕੇ ਦੇਖਿਆ, ਇਹ ਸਾਰੇ ਮੈਨੂੰ ਖਿੱਚ ਕੇ ਬਾਹਰ ਲੈ ਆਏ। ਬੈੱਡ ਤੇ ਖੂਨੋ ਖੂਨ ਸੀਗਾ ਉਹ। ਘਰ ਕੌਣ ਸੀਗਾ? ਇਹਦੇ ਤਿੰਨੋਂ ਚਾਚੇ ਘਰ ਸੀ। ਜੋਨੀ ਨੇ ਚਾਕੂ ਮਾਰਿਆ, ਇੱਕ ਇਕੱਲੇ ਬੰਦੇ ਦਾ ਕਾਂਡ ਨਹੀਂ ਹੈ। ਇਹ ਇਹਨਾਂ ਦਾ ਕੋਈ ਗੈਂਗ ਹੈ ਜਾਂ ਇਹਦੇ ਨਾਲ ਦੋ ਚਾਰ ਬੰਦੇ ਹੋਰ ਨੇ। ਇਹ ਇਕੱਲਾ ਜੋਨੀ ਨਹੀਂ ਮਾਰ ਸਕਦਾ।
ਜੋਨੀ, ਹੈਪੀ, ਮੋਨੂ।
ਇਹ ਤਿੰਨੋਂ ਭਰਾਵਾਂ ਦਾ ਰਲ ਕੇ ਕੰਮ ਹੈ।
ਨਾਲ ਨੇ ਵਿੱਚ ਨੇ।
ਕਿੰਨੇ ਸਾਲ ਦਾ ਬੱਚਾ ਸੀ?
13 ਸਾਲ ਦਾ ਬੱਚਾ ਹੈ ਜੀ।
ਸਾਡਾ 13 ਸਾਲ ਦਾ
13 ਸਾਲ ਦਾ ਬੱਚਾ ਹੈ ਸਾਡਾ।
ਮੰਮੀ ਡੈਡੀ ਕਿੱਧਰ ਸੀ ਇਹਨਾਂ ਦੇ?
ਮੰਮੀ ਇਹਦੀ ਸੈਰ ਕਰਨ ਗਈ ਸੀ, ਉਹਨੂੰ ਥਾਇਰਾਇਡ ਦੀ ਸੈਰ ਦੱਸੀ ਹੈ ਡਾਕਟਰ ਨੇ। ਡੈਡੀ ਇਹਦੇ ਡਿਊਟੀ ਗਏ ਹੋਏ ਸੀ, 6:30 ਵਜੇ ਦੀ ਡਿਊਟੀ ਸ਼ੁਰੂ ਸੀ। ਇਹ ਉਸ ਤੋਂ ਪਿੱਛੋਂ ਹੀ ਇਹਨੇ ਦਾਅ ਲਾਇਆ ਔਰ ਬੱਚਾ ਸਾਡਾ ਮਾਰ ਗਿਆ।
ਸਵੇਰੇ ਕਿੰਨੇ ਵਜੇ ਦੀ ਗੱਲ ਹੈ?
ਇਹ ਸਵੇਰੇ 7 ਵਜੇ ਤੋਂ ਲੈ ਕੇ 7:30 ਦੇ ਵਿੱਚ ਵਿੱਚ ਦੀ ਗੱਲ ਹੈ।
ਕੀ ਹੋਇਆ ਜੀ?
ਮੇਰਾ ਬੱਚਾ ਮਾਰ ਗਏ ਮਾਸੂਮ ਜਿਹਾ, 13 ਸਾਲ ਦਾ ਮੇਰਾ ਬੱਚਾ ਸੀਗਾ, ਸੁੱਤੇ ਨੂੰ ਮਾਰ ਗਏ।
ਕੌਣ ਮਾਰ ਗਿਆ?
ਹਾਏ, ਉਹਦੇ ਤਿੰਨੇ ਚਾਚੇ, ਜੋਨੀ, ਹੈਪੀ, ਮੋਨੂ, ਤਿੰਨੇ ਮੇਰਾ ਬੱਚਾ ਖਾ ਗਏ ਨੇਗੇ। ਹਾਏ, ਸੁੱਤੇ ਨੂੰ ਹੀ ਮਾਰ ਗਏ ਨੇ ਉਹਨੂੰ, ਮੇਰੇ ਬੱਚੇ ਨੂੰ।
ਕਿਉਂ ਮਾਰ ਗਏ ਜੀ? ਤੁਹਾਨੂੰ ਕੀ ਲੱਗਦਾ?
ਪਤਾ ਨਹੀਂ, ਪਤਾ ਨਹੀਂ, ਕੋਈ ਖੁੰਦਕ ਦੇ ਨਜ਼ਰ ਨੂੰ ਸੀ ਜਾਣੇ। ਮੈਂ ਨਹੀਂ ਸੀ ਜਾਣਦੀ, ਮੇਰੇ ਘਰ ਬੈਠਾ ਦੁਸ਼ਮਣ ਮੇਰੇ ਬੱਚੇ ਦੇ।
ਚਲੋ ਤੁਸੀਂ ਚੁੱਪ ਕਰ ਜਾਓ ਜੀ, ਐਵੇਂ ਦੀਆਂ ਗੱਲਾਂ।
ਅੰਦਰੋਂ ਨਹੀਂ ਪਤਾ ਲੱਗ ਰਿਹਾ। ਮੇਰਾ ਭਰਾ ਜੇ, ਮੈਂ ਦੁਨੀਆ ਦਾ ਸਭ ਕੁਝ, ਮੈਂ ਆਪਣੀ ਜਾਨ ਦੇ ਦਾਂਗਾ, ਮੇਰੀ ਮਾਂ ਭਾਵੇਂ ਇਕੱਲੀ ਹੈ। ਉਹ ਬੱਚਾ ਸੁੱਤਾ ਪਿਆ ਮਰ ਗਿਆ।
ਪੁਲਿਸ ਲੈ ਕੇ ਗਏ ਫੜ ਕੇ। ਉਹ ਨਹੀਂ, ਉਹ ਸੋਨੂ
ਕਿਉਂ ਲੈ ਕੇ ਜਾਣਗਾ? ਉਹ ਤਾਂ ਮੁੰਡਾ।
ਕਿਹੜਾ ਡੈਡੀ?
ਉਹ ਸੋਨੂ ਦਾ ਘਰ ਵਾਲਾ।
ਅੱਛਾ, ਉਹ ਨਹੀਂ ਹੈਗਾ?
ਗਿਆ ਤਾਂ ਸੀ ਮੇਰੇ ਸਾਹਮਣੇ, ਨਾਲ ਹੀ ਗਿਆ।
ਗਿਆ ਨਾਲ ਹੀ।
ਰਜਿੰਦਰਾ ਚ ਨਾ ਗਿਆ।
ਮੈਂ ਛੱਡ ਕੇ ਹੀ ਨਾ ਜਾਂਦੀ ਆਪਣੇ ਬੱਚੇ ਨੂੰ। ਹਾਏ ਮੇਰਾ ਬੱਚਾ, ਮੇਰਾ ਮਾਂ।
ਉਹਨੇ ਖੁੰਦਕ ਪਾ ਲਈ ਸੀ, ਅੱਜ ਨਾ ਛੱਡ ਕੇ ਜਾਂਦੀ ਉਹਨੇ ਕੱਲ੍ਹ ਉਹਦੇ ਮਨ 'ਚ ਵੈਰ ਪੈ ਗਿਆ ਸੀ।
ਬੱਚਾ, ਮੈਂ
ਚੰਗਾ ਨਹੀਂ ਕੀਤਾ ਜੋਨੀ ਨੇ, ਸਾਰੀ ਜ਼ਿੰਦਗੀ ਭੁਗਤੇਗਾ।
ਮੇਰਾ ਬੱਚਾ ਮਾਰ ਗਏ, ਮੇਰਾ ਬੱਚਾ ਖਾ ਗਏ ਸਾਰੇ ਰਲ।
ਕਹਿ ਕੁੜੀਏ, ਤੂੰ ਲੈ ਠੰਡੀ ਹੋ ਜਾ। ਹੋ ਜਾਏਗੀ ਹੁਣ ਠੰਡੀ ਹੋ।
ਇਹਨੂੰ ਕਹਿ ਤੈਨੂੰ ਵੀ ਵਿੱਚ
ਠੰਡੀ ਹੋ ਜਾਏਗੀ। ਜੋਨੀ, ਜੋਨੀ। ਹੈਲੋ।
ਮੇਰਾ ਬੱਚਾ ਖਾ ਗਏ, ਮੇਰਾ ਬੱਚਾ ਖਾ ਗਏ, ਬੱਚਾ, ਮੇਰਾ ਬੱਚਾ ਲਿਆ ਦੋ।
ਮੇਰਾ ਬੱਚਾ ਲਿਆ ਦੋ।
ਬੱਚੇ ਨੇ ਜ਼ੁਲਮ ਪਾਇਆ ਉਹਨੇ, ਪਾਪ।
ਆ ਕੀ ਲੱਗਦਾ ਜੀ ਮੁੰਡਾ ਤੁਹਾਡਾ ਜੀ?
ਇਹ ਮੇਰੀ ਭੈਣ ਦਾ ਦੇਵਰ ਹੈ।
ਅੱਛਾ ਜੀ।
ਪਤਾ ਨਹੀਂ ਸਾਨੂੰ ਕੀ ਪੁਰਾਣੀ ਰੰਜਿਸ਼ ਸੀ ਇਹਦੇ ਨਾਲ, ਕੀ ਨਹੀਂ। ਇਹਨੇ ਆਪਣੇ ਦਿਲ ਵਿੱਚ ਪਾਪ ਪਾਲ ਕੇ ਰੱਖਿਆ, ਪਰ ਆਪਾਂ ਦੁਸ਼ਮਣ ਨਾਲ ਵੀ ਐਵੇਂ ਨਹੀਂ ਕਰਦੇ ਜਿੰਨੇ ਇਹ ਸਾਡੇ ਬੱਚੇ ਨਾਲ ਕੀਤਾ। ਨਾ ਇਹਨਾਂ ਦਾ ਕੋਈ ਅੱਗੇ ਹੈ, ਨਾ ਪਿੱਛੇ ਹੈ, ਨਾ ਇਹਨਾਂ ਦਾ ਵਿਆਹ ਹੋਇਆ। ਛੜੇ ਛਾਂਡ ਨੇ। ਆ ਦੇਖੋ, ਕਮਰੇ 'ਚ ਸਾਰਾ ਖੂਨ ਹੀ ਖੂਨ ਹੈ। ਮਾਰ ਕੇ ਗਿਆ ਬੱਚੇ ਨੂੰ, ਪੌੜੀਆਂ ਤੋਂ ਚੜ੍ਹ ਕੇ ਕਮਰੇ 'ਚ ਵੜਿਆ, ਕਮਰੇ 'ਚੋਂ ਹੀ ਨਿਕਲਿਆ, ਹੱਥ ਸਾਫ਼ ਕੀਤੇ ਨੇ। ਆਹ ਦੇਖੋ, ਸਾਰਾ ਖੂਨ ਹੀ ਖੂਨ ਨਜ਼ਰ ਆ ਰਿਹਾ ਅੰਦਰ ਵੀ ਇਹਦੇ ਕਮਰੇ 'ਚ।
ਬੱਚੇ ਦੀ ਕਿੰਨੀ ਉਮਰ ਸੀ?
13 ਸਾਲ ਦਾ ਸੀ ਜੀ ਬੱਚਾ ਹਜੇ।
ਕੀ ਲੱਗਦਾ ਸੀ ਇਹਨਾਂ ਦਾ?
ਮੇਰਾ ਭਾਂਜਾ ਸੀਗਾ।
ਜਿਨ੍ਹਾਂ ਨੇ ਮਾਰਿਆ ਉਹਨਾਂ ਦਾ ਕੀ?
ਉਹਦਾ ਭਤੀਜਾ ਸੀਗਾ, ਉਹ ਚਾਚਾ ਲੱਗਦਾ ਸੀ ਜਿਹੜਾ ਮਾਰ ਕੇ ਗਿਆ। ਤਿੰਨਾਂ ਦੀ ਇੱਕੋ ਹੀ ਰਾਏ ਸੀ, ਕਿਉਂਕਿ ਤਿੰਨੋਂ ਹੀ ਘਰ ਸੀ, ਹੋਰ ਕੋਈ ਘਰ ਨਹੀਂ ਸੀਗਾ।
ਤਿੰਨੇ ਚਾਚੇ ਹੀ ਨੇ?
ਹਾਂਜੀ, ਤਿੰਨੋਂ ਚਾਚੇ ਹੀ ਘਰ ਸੀਗੇ, ਚੌਥਾ ਬੰਦਾ ਕੋਈ ਨਹੀਂ। ਸੁੱਤੇ ਪਏ ਨੂੰ ਮਾਰ ਗਏ ਨੇ ਅੰਦਰ।
ਹੁਣ ਉਹ ਕਿੱਥੇ ਉਹਦੇ ਚਾਚੇ ਤਿੰਨੇ?
ਦੋ ਨੂੰ ਤਾਂ ਪੁਲਿਸ ਅਰੈਸਟ ਕਰਕੇ ਲੈ ਗਈ ਹੈ, ਇੱਕ ਭੱਜਿਆ ਹੋਇਆ।
ਕੋਈ ਰੰਜਿਸ਼ ਵਗੈਰਾ ਇਹਨਾਂ ਦੀ ਕੀ ਸੀ ਜੀ?
ਰੰਜਿਸ਼ ਕੋਈ ਨਹੀਂ ਸੀ, ਕੋਈ ਜ਼ਮੀਨ ਦੀ ਸੀ, ਕੋਈ ਜਾਇਦਾਦ ਨਹੀਂ, ਇਹ ਘਰ ਹੈ ਬਸ।
ਠੀਕ ਹੈ ਜੀ।
ਇਹ ਵੀ ਅਲੱਗ ਰਹਿੰਦੇ ਨੇ, ਇਹ ਵੀ ਅਲੱਗ ਰਹਿੰਦੇ ਨੇ। ਰੰਜਿਸ਼ ਹੁੰਦੀ ਸਾਨੂੰ ਕੋਈ ਦੱਸਦਾ, ਅਸੀਂ ਇਹਦੇ ਨਾਲ ਬਹਿ ਕੇ ਕਰਦੇ ਗੱਲ, ਅਸੀਂ ਆਪਣੇ ਘਰ ਲੈ ਜਾਂਦੇ ਮੁੰਡਾ ਆਪਣਾ।
ਕਿਸੇ ਨੂੰ ਕੁਝ ਨਹੀਂ ਪਤਾ ਲੱਗਿਆ ਜਦੋਂ ਆਇਆ ਜੀ, ਮਾਰਿਆ ਜੀ?
ਨਾ ਜੀ।
ਕਿੰਨੇ ਵਜੇ ਮਾਰਿਆ ਲੱਗਦਾ ਤੁਹਾਨੂੰ?
ਇਹ ਸਵੇਰੇ 7 ਵਜੇ ਦੀ ਗੱਲ ਹੈ।
ਘਰੇ ਕੋਈ ਨਹੀਂ ਸੀ ਇਹਨਾਂ ਦੇ?
ਨਾ, ਕੋਈ ਘਰ ਨਹੀਂ ਸੀ, ਤਿੰਨੋਂ ਹੀ ਚਾਚੇ ਹੀ ਘਰ ਸੀ ਉਹਦੇ।
ਇਹਦੇ ਮਾਤਾ ਪਿਤਾ?
ਉਧਰੋਂ ਲੋਕ ਲੱਗਿਆ ਹੋਇਆ ਸੀਗਾ। ਮਾਂ ਇਹਦੀ ਸੈਰ ਕਰਨ ਗਈ 7 ਵਜੇ, ਇਹਦਾ ਫਾਦਰ ਡਿਊਟੀ ਚਲਾ ਗਿਆ 6:30 ਵਜੇ।
ਉਹ ਕਿੱਥੇ ਕੰਮ ਕਰਦੇ?
ਥਾਪਰ ਵਿੱਚ, ਥਾਪਰ ਡਿਊਟੀ ਸੀਗੀ ਉਹਦੀ ਸਟਾਰਟ। ਇਹ ਕੋਠੇ ਤੋਂ ਚੜਿਆ, ਦੇਖੋ, ਕੋਠੇ ਤੋਂ ਅੰਦਰੋਂ ਦੀ ਇਹਨੇ ਦਰਵਾਜ਼ਾ ਖੋਲ੍ਹਿਆ, ਉਹਨੂੰ ਮਾਰਿਆ, ਫਿਰ ਉਧਰੋਂ ਦੀ ਗੇਟ ਖੋਲ੍ਹ ਕੇ ਫਿਰ ਬਾਹਰ ਆਇਆ। ਤਿੰਨੋਂ ਹੀ ਮਾਰ ਗਏ ਉਹਦੇ ਚਾਚੇ ਮੇਰੇ ਭਾਂਜੇ ਨੂੰ ਅੰਦਰ ਸੁੱਤੇ ਪਏ ਨੂੰ, ਸੁੱਤੇ ਪਏ ਨੂੰ ਹੀ ਮਾਰ ਗਏ। ਮਾਂ ਸੈਰ ਤੇ ਗਈ ਹੋਈ ਸੀ, ਪਿਓ ਡਿਊਟੀ ਚਲਾ ਗਿਆ। ਇਹਨੇ ਆ ਕੇ ਦੇਖਿਆ ਖੂਨੋ ਖੂਨ ਹੋਇਆ ਪਿਆ। ਉੱਪਰੋਂ ਦੀ ਕੋਲ ਘਰ ਬੈਠੇ ਹੋਏ ਨਹੀਂ ਉੱਠ ਰਹੇ, ਕੋਲ ਬੈਠੇ ਹੋਏ ਨੇ। ਇਹਨਾਂ ਨੂੰ ਕੀ ਸੁਣੀ ਨਹੀਂ ਉਹਦੀ ਆਵਾਜ਼? ਸਭ ਸੁਣੀ ਹੈ। ਇਹਨਾਂ ਦੀ ਪਤਾ ਨਹੀਂ ਕੀ ਰੰਜਿਸ਼ ਇਹਨਾਂ ਨੇ ਕੱਢ ਲਈ ਸਾਡੇ ਬੱਚੇ ਨਾਲ।
ਮੇਰਾ ਬੱਚਾ।
ਇਹਨਾਂ ਨੇ ਰੰਜਿਸ਼ ਕੱਢੀ ਹੈ। ਚਾਕੂ ਪੇਟ ਚੋਂ ਕੱਢਿਆ ਮਾਂ ਨੇ ਆ ਕੇ, ਪੇਟ ਚੋਂ ਕੱਢਿਆ ਉਹਨੇ ਚਾਕੂ ਆ ਕੇ।
ਪਰਮ, ਆਵਾਜ਼ ਮਾਰ ਸ਼ਰਨ ਨੂੰ, ਸ਼ਰਨ ਨੂੰ।
ਕਰੋ ਜੀ।
ਹਾਂਜੀ, ਕੀ ਹੋਇਆ ਜੀ?
ਮੇਰਾ ਬੱਚਾ ਮਾਰ ਗਏ, ਮਾਸੂਮ ਜਿਹਾ, 13 ਸਾਲ ਦਾ ਮੇਰਾ ਬੱਚਾ ਸੀਗਾ, ਸੁੱਤੇ ਨੂੰ ਮਾਰ ਗਏ।
ਕੌਣ ਮਾਰ ਗਿਆ?
ਹਾਏ, ਉਹਦੇ ਤਿੰਨੇ ਚਾਚੇ, ਜੋਨੀ, ਹੈਪੀ, ਮੋਨੂ, ਤਿੰਨੇ ਮੇਰਾ ਬੱਚਾ ਖਾ ਗਏ ਨੇਗੇ। ਹਾਏ, ਸੁੱਤੇ ਨੂੰ ਹੀ ਮਾਰ ਗਏ ਨੇ ਉਹਨੂੰ, ਮੇਰੇ ਬੱਚੇ ਨੂੰ।
ਕਿਉਂ ਮਾਰ ਗਏ ਜੀ? ਤੁਹਾਨੂੰ ਕੀ ਲੱਗਦਾ?
ਪਤਾ ਨਹੀਂ, ਪਤਾ ਨਹੀਂ, ਕੋਈ ਖੁੰਦਕ ਦੇ ਨਜ਼ਰ ਰੱਖੀ ਸੀ ਉਹਨਾਂ ਨੇ। ਮੈਂ ਨਹੀਂ ਸੀ ਜਾਣਦੀ, ਮੇਰੇ ਘਰ ਬੈਠਾ ਦੁਸ਼ਮਣ ਮੇਰੇ ਬੱਚੇ ਦੇ। ਮੈਨੂੰ ਨਹੀਂ ਸੀ ਪਤਾ।